ਜੇਕਰ ਤੁਸੀਂ 12ਵੀਂ ਹਿਊਮੈਨੀਟੀਜ਼ ਗਰੁੱਪ ਦੇ ਨਾਲ ਕੀਤੀ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ ਦੇ ਵਿੱਚ ਦਿੱਤੇ ਗਏ ਕਰੀਅਰ ਵਿਕਲਪਾਂ ਤੋਂ ਇਲਾਵਾ ਤੁਹਾਡੇ ਕੁਝ ਕਰੀਅਰ ਵਿਕਲਪਾਂ ਦੇ ਲਈ ਰਸਤਾ ਹੋਰ ਵੀ ਜ਼ਿਆਦਾ ਖੁੱਲ੍ਹਦਾ ਜਦੋਂ ਤੁਸੀਂ ਆਪਣਾ ਇੱਕ ਐਪਟੀਟਿਊਡ ਟੈਸਟ ਦਿੰਦੇ ਹੋ ਔਰ ਉਸ ਤੋਂ ਬਾਅਦ ਜਿਹੜਾ ਵਿਸ਼ਿਆਂ ਦਾ ਸੰਜੋਗ ਬਣ ਕੇ ਆਉਂਦਾ ਹੈ, ਤਾਂ ਉਹਦੇ ਤੇ ਆਧਾਰਿਤ ਤੁਹਾਡਾ ਜਿਹੜਾ ਹੈ ਅਗਲਾ ਕਰੀਅਰ ਵਿਕਲਪ ਬਣ ਸਕਦਾ ਹੈ ਇਹਨਾਂ ਸਾਰੇ ਕਰੀਅਰ ਵਿਕਲਪਾਂ ਦੇ ਹਾਈਬ੍ਰਿਡ ਤੋਂ। ਸੋ ਜੇਕਰ ਤੁਸੀਂ ਸਰਕਾਰੀ ਨੌਕਰੀ ਜਾਂ ਸਿਵਲ ਸਰਵਿਸਿਜ਼ ਦੇ ਵਿੱਚ ਜਾਣਾ ਚਾਹੁੰਦੇ ਹੋ, ਤੇ ਗ੍ਰੈਜੂਏਸ਼ਨ ਦੇ ਨਾਲ ਨਾਲ ਤੁਸੀਂ IAS, IFS, IPS, SSC, UPSC ਤੇ ਸਟੇਟ ਪਬਲਿਕ ਸਰਵਿਸਿਜ਼ ਐਗਜ਼ਾਮਸ ਦੀ ਤਿਆਰੀ ਕਰ ਸਕਦੇ ਹੋ ਤੇ ਨਾਲ ਹੀ ਤੁਸੀਂ NDA army wing ਦੇ ਲਈ ਵੀ ਯੋਗ ਹੋ। ਇੰਡੀਅਨ ਰੇਲਵੇਜ਼ ਔਰ ਬੈਂਕਿੰਗ ਦੀ ਪ੍ਰੀਖਿਆਵਾਂ ਸਮੇਂ-ਸਮੇਂ ਦੇ ਨਾਲ ਹੁੰਦੀਆਂ ਰਹਿੰਦੀਆਂ ਹਨ ਤੇ ਤੁਸੀਂ ਉਹਨਾਂ ਨੂੰ ਵੀ ਪਾਸ ਕਰ ਸਕਦੇ ਹੋ। ਇਸ ਤੋਂ ਬਾਅਦ ਦੂਸਰਾ ਵਿਕਲਪ ਜਿਹੜਾ ਹੈਗਾ, ਉਹ ਹੈ ਲੀਗਲ ਸਰਵਿਸਿਜ਼ ਦਾ, ਲੀਗਲ ਸਟੱਡੀ ਦਾ। ਸੋ ਕਾਨੂੰਨ ਅਤੇ ਲੀਗਲ ਸੇਵਾਵਾਂ ਦੇ ਲਈ ਤੁਸੀਂ BA plus LLB 5 ਸਾਲਾ ਇੰਟੀਗ੍ਰੇਟਿਡ ਪ੍ਰੋਗਰਾਮ ਲੈ ਸਕਦੇ ਹੋ। ਤੁਸੀਂ ਕਾਰਪੋਰੇਟ ਲਾਇਰ ਦੀ ਯੋਗਤਾ ਹਾਸਲ ਕਰ ਸਕਦੇ ਹੋ। ਮਾਨਵ ਅਧਿਕਾਰ ਵਕੀਲ, ਲੀਗਲ ਐਨਾਲਿਸਟ ਜਾਂ ਐਡਵਾਈਜ਼ਰ ਜਾਂ ਜੱਜ ਬਣਨ ਦੀ ਯੋਗਤਾ ਵੀ ਹਾਸਲ ਕਰ ਸਕਦੇ ਹੋ। LLB ਕਰਨ ਤੋਂ ਬਾਅਦ ਤੁਸੀਂ ਜੱਜ ਦੀ ਪ੍ਰੀਖਿਆ ਜਿਹੜੀ ਹੈ ਉਹ ਤੁਸੀਂ ਦੇ ਸਕਦੇ ਹੋ। ਮਨੋਵਿਗਿਆਨ ਅਤੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਤੁਸੀਂ BA ਜਾਂ BSc ਮਨੋਵਿਗਿਆਨ, ਸਮਾਜਿਕ ਵਿਗਿਆਨ ਜਾਂ ਸਮਾਜ ਸੇਵਾ, ਕਾਉਂਸਲਰ, ਕਾਉਂਸਲਰਾਂ ਦੀ ਜ਼ਰੂਰਤ ਸਕੂਲ, ਵਿਆਹ ਅਤੇ ਟਰਾਮਾ, ਇਹਨਾਂ ਸਭ ਖੇਤਰਾਂ ਦੇ ਵਿੱਚ ਲੋੜ ਪੈਂਦੀ ਹੈ। ਮਾਨਸਿਕ ਸਿਹਤ ਸਮਾਜਿਕ ਕਰਮਚਾਰੀ MSW ਦੇ ਨਾਲ ਵੀ ਤੁਸੀਂ ਆਪਣੀ ਇਸ ਖੇਤਰ ਦੇ ਵਿੱਚ ਤੁਸੀਂ ਅੱਗੇ ਵਧ ਸਕਦੇ ਹੋ। NGO ਜਾਂ ਵਿਕਾਸ ਖੇਤਰ ਦੇ ਵਿੱਚ ਵੀ ਕਰੀਅਰ ਬਣਦਾ ਹੈ। ਪੱਤਰਕਾਰਤਾ, ਮੀਡੀਆ ਅਤੇ ਸੰਚਾਰ, BA journalism ਦੇ ਵਿੱਚ ਅਤੇ ਮਾਸ ਕਮਿਊਨੀਕੇਸ਼ਨ ਦੇ ਵਿੱਚ, ਰਿਪੋਰਟਿੰਗ, ਐਂਕਰਿੰਗ ਜਾਂ ਕੰਟੈਂਟ ਰਾਈਟਿੰਗ ਅਤੇ copy writing, public relationship, radio jockey, podcasting, ਵਿਗਿਆਪਨ ਅਤੇ ਬ੍ਰਾਂਡ ਸੰਚਾਰ, ਤੁਸੀਂ ਇਹਨਾਂ ਦੇ ਵਿੱਚ ਵੀ ਮਹਾਰਤ ਹਾਸਲ ਕਰ ਸਕਦੇ ਹੋ ਤੇ ਵੱਖ-ਵੱਖ ਯੂਨੀਵਰਸਿਟੀਜ਼ ਇਹਨਾਂ ਦੇ ਵਿੱਚ ਕੋਰਸਸ ਪ੍ਰੋਵਾਈਡ ਕਰਦੀਆਂ ਨੇ। ਪਰ ਤੁਸੀਂ ਧਿਆਨ ਰੱਖਣਾ ਕਿ ਉਹਨਾਂ ਯੂਨੀਵਰਸਿਟੀਜ਼ ਨੂੰ ਹੀ ਪਹਿਲ ਦਿਓ ਜਿਨ੍ਹਾਂ ਦਾ ਪਲੇਸਮੈਂਟ ਰਿਕਾਰਡ ਜ਼ਿਆਦਾ ਚੰਗਾ ਹੈ। ਡਿਜ਼ਾਈਨ, ਫਾਈਨ ਆਰਟਸ ਅਤੇ ਪਰਫਾਰਮਿੰਗ ਆਰਟਸ, ਇਹਨਾਂ ਦੇ ਵਿੱਚ ਵੀ ਤੁਸੀਂ ਬੈਚਲਰਸ ਡਿਗਰੀ ਕਰ ਸਕਦੇ ਹੋ ਅਤੇ ਇਹ ਬੈਚਲਰਸ ਡਿਗਰੀ ਤੁਹਾਨੂੰ ਇਸ ਆਪਣੇ ਖਿੱਤੇ ਦੇ ਮਹਾਰਤ ਹਾਸਲ ਕਰਨ ਦੇ ਵਿੱਚ ਯੋਗ ਬਣਾਏਗੀ, because ਇਹ ਸਾਰੇ ਵਿਸ਼ੇ ਵਧੇਰੇ ਪ੍ਰੈਕਟੀਕਲ ਵਾਲੇ ਨੇ। ਸਿੱਖਿਆ ਤੇ ਅਧਿਆਪਨ ਦੇ ਖੇਤਰ ਵਿੱਚ ਵੀ ਤੁਸੀਂ ਗ੍ਰੈਜੂਏਸ਼ਨ ਦੇ ਨਾਲ BEd ਕਰਕੇ ਤੁਸੀਂ ਅਧਿਆਪਕ ਦੇ ਵਜੋਂ ਸਥਾਪਿਤ ਹੋ ਸਕਦੇ ਹੋ। ਸਪੈਸ਼ਲ ਨੀਡ ਵਾਲੇ ਬੱਚਿਆਂ ਦੇ ਲਈ ਅਧਿਆਪਨ ਜਿਹੜੀ ਹੈ, ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੇ ਲਈ ਅਧਿਆਪਨ ਦੇ ਵੱਖ ਕੋਰਸਿਸ ਨੇ ਤੇ ਤੁਸੀਂ ਉਹ ਵੀ ਕਰ ਸਕਦੇ ਹੋ। ਅਰਲੀ ਚਾਈਲਡਹੁੱਡ ਐਜੂਕੇਸ਼ਨ ਵੀ ਇੱਕ ਖੇਤਰ ਹੈ ਜਿਹਦੇ ਵਿੱਚ ਤੁਸੀਂ ਆਪਣੀ ਕਿਸਮਤ ਅਜਮਾ ਸਕਦੇ ਹੋ। ਸਿੱਖਿਆ, ਮਾਨਸਿਕ ਅਤੇ ਕੋਚਿੰਗ, ਆਨਲਾਈਨ ਟੀਚਿੰਗ ਅਤੇ ਐਡਟੈਕ, ਇਹਨਾਂ ਦੇ ਵੀ ਵੱਖ-ਵੱਖ ਯੂਨੀਵਰਸਿਟੀਜ਼ ਜਿਹੜੀਆਂ ਹੈਗੀਆਂ ਉਹ ਕੋਰਸਿਸ ਕਰਾਉਂਦੀਆਂ ਤੇ ਤੁਸੀਂ ਇਹਨਾਂ ਦੇ ਵਿੱਚ ਮਹਾਰਤ ਹਾਸਲ ਕਰਨ ਤੋਂ ਬਾਅਦ ਤੁਸੀਂ ਇਹਨਾਂ ਵਿਸ਼ਿਆਂ ਨੂੰ ਵੀ ਆਪਣਾ ਪ੍ਰੋਫੈਸ਼ਨ ਬਣਾ ਸਕਦੇ ਹੋ। ਹਿਊਮੈਨੀਟੀਜ਼ ਅਤੇ ਲਿਬਰਲ ਆਰਟ, ਇਹਦੇ ਵਿੱਚ ਤੁਸੀਂ ਰਾਜਨੀਤਿਕ ਵਿਗਿਆਨ, ਇਤਿਹਾਸ, ਭੂਗੋਲ, ਅਰਥ ਸ਼ਾਸਤਰ, ਅੰਗਰੇਜ਼ੀ ਤੇ ਫਿਲਾਸਫੀ ਦੀ ਪੜ੍ਹਾਈ ਕਰ ਸਕਦੇ ਹੋ। ਤੁਸੀਂ ਅੰਤਰਰਾਸ਼ਟਰੀ ਸੰਬੰਧਾਂ ਤੇ ਵੀ ਡਿਗਰੀ ਕਰ ਸਕਦੇ ਹੋ। ਲੋਕਧਾਰਾ, ਸੰਸਕ੍ਰਿਤਿਕ ਅਧਿਐਨ, ਪਬਲਿਕ ਪਾਲਿਸੀ ਅਤੇ ਸਰਵਜਨ ਸੁਧਾਰ, ਇਹ ਵੀ ਕੁਝ ਇਹੋ ਜਿਹੇ ਖੇਤਰ ਨੇ ਜਿਨ੍ਹਾਂ ਦੇ ਬਾਰੇ ਅਕਸਰ ਵਿਦਿਆਰਥੀ ਜਿਹੜਾ ਹੈ ਬੜਾ ਧਿਆਨ ਨਹੀਂ ਦਿੰਦੇ, ਬਹੁਤਾ ਧਿਆਨ ਨਹੀਂ ਦੇ ਪਾਉਂਦੇ ਤੇ ਉਹ ਇਹਨਾਂ ਦੇ ਵਿੱਚ ਵੀ ਉਹ ਆਪਣੇ ਆਪ ਨੂੰ, ਆਪਣੀ ਕਿਸਮਤ ਨੂੰ ਅਜਮਾ ਸਕਦੇ ਨੇ। ਹੋਟਲ ਮੈਨੇਜਮੈਂਟ ਅਤੇ ਟੂਰਿਜ਼ਮ, ਇਹ ਵੀ ਇੱਕ ਡਿਗਰੀ ਹੈ। ਜੇਕਰ ਤੁਹਾਨੂੰ ਘੁੰਮਣਾ ਫਿਰਨਾ ਚੰਗਾ ਲੱਗਦਾ, ਤੁਹਾਨੂੰ ਲੋਕਾਂ ਨਾਲ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ, ਤਾਂ ਤੁਸੀਂ ਇਵੈਂਟ ਮੈਨੇਜਮੈਂਟ then hospitality ਦੇ ਖੇਤਰ ਦੇ ਵਿੱਚ ਵੀ ਆਪਣੀ ਕਿਸਮਤ ਅਜਮਾ ਸਕਦੇ ਹੋ। ਪਰ ਧਿਆਨ ਰੱਖਣਾ ਕਿ ਇਹਨਾਂ ਦੇ ਵਿੱਚ ਤੁਹਾਨੂੰ ਆਪਣੇ ਕਮਿਊਨੀਕੇਸ਼ਨ ਦੇ ਸਕਿੱਲਸ ਤੇ ਬਹੁਤ ਕੰਮ ਕਰਨਾ ਪਏਗਾ। ਪਰ ਜਦੋਂ ਤੁਸੀਂ ਐਪਟੀਟਿਊਡ ਟੈਸਟ ਦਿੰਦੇ ਹੋ, ਤੁਹਾਡੇ ਇਹ ਸਕਿੱਲ ਨਿਕਲ ਕੇ ਸਾਹਮਣੇ ਆ ਜਾਂਦੇ ਕਿ ਤੁਸੀਂ ਕਿਹੜੇ ਸਕਿੱਲ ਦੇ ਵਿੱਚ ਜ਼ਿਆਦਾ ਚੰਗੇ ਹੋ। ਤੇ ਟੈਸਟ ਦੇਣ ਤੋਂ ਬਾਅਦ ਜਦੋਂ ਤੁਸੀਂ ਇਹਨਾਂ ਚੋਂ ਕੋਈ ਵੀ ਖੇਤਰ ਚੁਣਦੇ ਹੋ, ਤਾਂ ਉਹਦੇ ਵਿੱਚ ਤੁਸੀਂ ਕਾਫੀ ਅੱਗੇ ਤੱਕ ਚਲੇ ਜਾਂਦੇ ਆ। ਅਕਸਰ ਬੱਚੇ ਗਲਤੀ ਕਰਦੇ ਆ ਕਿ ਉਹ ਬਿਨਾਂ ਐਪਟੀਟਿਊਡ ਟੈਸਟ ਕਰਾਏ ਉਹ ਇੱਕ ਡਿਗਰੀ ਚੂਜ਼ ਕਰ ਲੈਂਦੇ ਆ ਔਰ ਡਿਗਰੀ ਨੂੰ ਚੂਜ਼ ਕਰਨ ਤੋਂ ਬਾਅਦ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਵੀ ਮੈਂ ਇਸ ਡਿਗਰੀ ਦੇ ਲਈ ਤਾਂ ਬਣਿਆ ਹੀ ਨਹੀਂ ਸੀ। ਇਸ ਡਿਗਰੀ ਦੀ ਸਟਰੈਂਥ, ਇਸ ਡਿਗਰੀ ਦੀ ਜਿਹੜੀ ਅਸਲੀ ਕੋਰ ਮੁਹਾਰਤ ਹੋਣੀ ਚਾਹੀਦੀ ਸੀ, ਉਹ ਮੇਰੇ ਅੰਦਰ ਨਹੀਂ ਹੈ। ਸੋ ਅਗਲਾ ਖੇਤਰ ਜਿਹਨੂੰ ਤੁਸੀਂ ਕੋਸ਼ਿਸ਼ ਕਰ ਸਕਦੇ ਹੋ, ਉਹ ਹੈ ਬਿਜ਼ਨਸ ਮੈਨੇਜਮੈਂਟ ਅਤੇ ਉਦਮਤਾ। ਤੁਸੀਂ ਐਂਟਰਪ੍ਰੈਨਿਓਰਸ਼ਿਪ ਦੇ ਵਿੱਚ ਜਾ ਸਕਦੇ ਹੋ। ਸਟਾਰਟਅਪਸ ਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਵਰਲਡ ਵਾਈਡ ਮਿਲ ਰਹੀਆਂ, ਤਾਂ ਤੁਸੀਂ ਆਪਣਾ ਵੀ ਕੋਈ ਵੀ ਪ੍ਰੋਡਕਟ ਲਾਂਚ ਕਰ ਸਕਦੇ ਹੋ। ਨਹੀਂ ਪ੍ਰੋਡਕਟ ਲਾਂਚ ਕਰਨਾ ਤਾਂ ਤੁਸੀਂ ਕੋਈ ਵੀ ਡ੍ਰੌਪ ਇਨ ਸਰਵਿਸਿਜ਼ ਦੀ ਕੰਪਨੀ ਆਪਣੀ ਸਟਾਰਟ ਕਰ ਸਕਦੇ ਹੋ, ਲੌਜਿਸਟਿਕਸ ਦੀ ਕੰਪਨੀ ਸਟਾਰਟ ਕਰ ਸਕਦੇ ਹੋ। ਸੋ ਤੁਹਾਡੇ ਕੋਲ ਬਹੁਤ ਸਾਰੇ ਆਪਸ਼ਨਸ ਹੈਗੇ ਆ। ਸਿਰਫ ਇਹ ਹੈ ਕਿ ਤੁਹਾਨੂੰ ਆਪਣੇ ਆਪ ਨੂੰ ਸਮੇਂ-ਸਮੇਂ ਤੇ ਇਹਨਾਂ ਸਭ ਬਦਲਾਵਾਂ ਦੇ ਲਈ ਜਾਗਰੂਕ ਰੱਖਣਾ ਪਏਗਾ। ਵਿਦੇਸ਼ੀ ਭਾਸ਼ਾਵਾਂ ਤੇ ਅੰਤਰਰਾਸ਼ਟਰੀ ਕਰੀਅਰ ਦੇ ਤਹਿਤ ਤੁਸੀਂ BA in French, German, Spanish, Japanese ਜਾਂ ਚਾਈਨੀਜ਼ ਇਤਿਆਦਿ ਦੇ ਵਿੱਚ ਕਰ ਸਕਦੇ ਹੋ, ਜਿਹਦੇ ਲਈ ਤੁਸੀਂ ਟਰਾਂਸਲੇਟਰ ਜਾਂ ਇੰਟਰਪ੍ਰੇਟਰ ਦੇ ਖਿੱਤੇ ਦੇ ਵਿੱਚ ਜਾ ਸਕਦੇ ਹੋ। ਇਹਦੇ ਨਾਲ ਨਾਲ ਤੁਸੀਂ ਐਮਬੈਸੀ ਅਤੇ ਕਾਂਸੂਲੇਟ ਜੌਬਸ ਵੀ ਕੋਸ਼ਿਸ਼ ਕਰ ਸਕਦੇ ਹੋ। ਇੰਟਰਨੈਸ਼ਨਲ ਬਿਜ਼ਨਸ ਐਂਡ ਟ੍ਰੇਡ ਦੇ ਵਿੱਚ ਵੀ ਤੁਸੀਂ ਅੱਗੇ ਵੱਧ ਸਕਦੇ ਹੋ, ਜੇਕਰ ਤੁਹਾਡੇ ਅੰਦਰ ਮੈਨੇਜਮੈਂਟ ਸਕਿੱਲਸ ਜਾਂ ਐਂਟਰਪ੍ਰੈਨਿਓਰਸ਼ਿਪ ਸਕਿੱਲਸ ਜਿਹੜੇ ਹੈਗੇ ਆ ਉਹ ਬਹੁਤ ਸਟਰੋਂਗ ਨੇ, ਮਜ਼ਬੂਤ ਨੇ। ਉਸ ਤੋਂ ਬਾਅਦ ਤੁਹਾਨੂੰ ਵਿਜ਼ੂਅਲ ਐਂਡ ਪਰਫਾਰਮਿੰਗ ਕਮਿਊਨੀਕੇਸ਼ਨ ਦੇ ਵਿੱਚ photography, cinematography, film making, direction, script writing, social media influencing, YouTube influencing, content creation, monetization, ਇਹ ਵੀ ਇੱਕ ਕਿੱਤਾ ਬਣ ਚੁੱਕਾ ਹੈ। ਸੋ ਤੁਸੀਂ ਇਹਦੇ ਵਿੱਚ ਵੀ ਆਪਣੀ ਮੁਹਾਰਤ ਹਾਸਲ ਕਰ ਸਕਦੇ ਹੋ। ਪਰ ਤੁਸੀਂ ਅੱਜ ਕੱਲ੍ਹ ਦੇ ਜਿਹੜਾ ਇੱਕ ਟ੍ਰੈਂਡ ਬਣਿਆ ਹੋਇਆ ਹੈ, ਉਸ ਟ੍ਰੈਂਡ ਦੀ ਬਜਾਏ ਅਗਰ ਇੱਕ ਜਾਗਰੂਕ ਇਨਸਾਨ ਦੇ ਤੌਰ ਤੋਂ ਇਸ ਨੂੰ ਕਿੱਤੇ ਦੇ ਤੌਰ ਤੇ ਮੁੱਖ ਰੱਖਦੇ ਹੋ, ਤਾਂ ਸ਼ਾਇਦ ਇਹ ਇੱਕ ਵਧੀਆ ਵਿਕਲਪ ਤੁਹਾਡੇ ਲਈ ਹੋ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡੇ ਲਈ ਬਹੁਤ ਸਾਰੇ ਹੋਰ ਸਪੈਸ਼ਲਾਈਜ਼ਡ ਖੇਤਰ ਵੀ ਨੇ, ਜਿਵੇਂ ਕਿ criminology, gender studies, anthropology, urban planning, environmental study, art therapy ਅਤੇ ਡਾਂਸ ਥੈਰੇਪੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਕਰੀਅਰ ਮੈਪਿੰਗ ਕਰਿਆ ਜਾਏ, ਤੁਹਾਡਾ ਐਪਟੀਟਿਊਡ ਟੈਸਟ ਕੀਤਾ ਜਾਏ, ਇਹ ਸਭ ਕੁਝ ਤੁਸੀਂ ਫ੍ਰੀ ਆਫ ਕਾਸਟ ਆਪਣੇ ਲਈ ਕਰਵਾ ਸਕਦੇ ਹੋ। ਤੁਸੀਂ ਮੈਸੇਜ ਕਰੋ ਤੇ ਤੁਹਾਨੂੰ ਜੋ ਵੀ ਜ਼ਰੂਰਤ ਹੈ, ਉਹ ਤੁਹਾਨੂੰ ਫ੍ਰੀ ਆਫ ਕਾਸਟ ਬਿਨਾਂ ਕਿਸੇ ਚਾਰਜਿਸ ਤੋਂ ਤੁਹਾਨੂੰ ਦਿੱਤੀ ਜਾਏਗੀ, ਤਾਂ ਜੋ ਤੁਸੀਂ ਆਪਣੇ ਇੱਕ ਚੰਗੇ ਸੁਹਿਰਦ ਕਰੀਅਰ ਵਾਲੇ ਪਾਸੇ ਜਾ ਸਕੋ, ਨਾ ਕਿ ਇੱਕ ਲੰਮਾ ਸਮਾਂ ਡਿਗਰੀ ਹਾਸਲ ਕਰਨ ਦੇ ਲਈ ਬਰਬਾਦ ਕਰਨ ਤੋਂ ਬਾਅਦ ਇਹ ਪਛਤਾਓ ਕਿ ਇਸ ਡਿਗਰੀ ਦੇ ਲਈ ਮੈਂ ਬਣਿਆ ਹੀ ਨਹੀਂ ਸੀ ਜਾਂ ਬਣੀ ਹੀ ਨਹੀਂ ਸੀ। ਧੰਨਵਾਦ।